ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਆਪਾਂ ਆ ਗਏ ਸੀਗੇ ਜੀ ਟ੍ਰਿਪ ਤੋਂ ਤੇ ਕੰਮਕਾਰ ਬਸ ਚੱਲੀ ਜਾਂਦੇ ਆ। ਕੱਪੜੇ ਵਗੈਰਾ ਧੋਤੇ, ਉੱਧਰ ਰਸੋਈ ਦਾ ਕੰਮ ਕਰਤਾ ਤੇ ਇੱਧਰ ਵਿਚਾਰੀ ਮਾਸੀ ਅੱਜ ਆਈ ਸੀਗੀ, ਝਾੜੂ ਪੋਚਾ ਮਾਸੀ ਕਰੀ ਜਾਂਦੀ ਹੈ। ਚਲ ਇੰਨੀ ਕੁ ਹੈਲਪ ਹੋ ਜੂਗੀ, ਫਿਰ ਰੈਸਟ ਹੋ ਜੂਗੀ। ਤੇ ਆਪਣਾ ਇੱਧਰ ਅੱਜ ਦੂਸਰਾ ਟਰੈਕਟਰ ਆ ਜਿਹੜਾ ਚੱਲਿਆ,
ਹੂੰ।
ਜਿਸ ਦੇ ਵੀ ਘਰੇ ਜਾਊਗਾ ਹਨਾ, ਵਾਧਾ ਕਰੇ। ਉਸ ਦਿਨ ਆਪਾਂ ਉਹ ਟਰੈਕਟਰ ਲੈ ਕੇ ਆਏ ਸੀ ਤੇ ਅੱਜ ਇਹ ਟਰੈਕਟਰ ਆ ਜਿਹੜਾ ਲੈ ਕੇ ਚੱਲੇ ਨੇ।
ਛੱਡ ਕੇ ਆਉਣਾ
ਤੁਸੀਂ ਕੀ ਕਹਿੰਦੇ ਹੁੰਦੇ ਇਹਨੂੰ, ਲਾਣੇਦਾਰ?
ਲਾਣੇਦਾਰ।
ਹਾਂ, ਇਹ ਸਾਡਾ ਲਾਣੇਦਾਰ ਸੀ।
ਇਹ ਹੈ ਸਾਡਾ ਲਾਣੇਦਾਰ, ਭਾਗਾਂ ਵਾਲਾ ਟਰੈਕਟਰ ਵਿਚਾਰਾ, ਜਾਂ ਜਿਹਦੇ ਜਾਵੇ ਉਹਨਾਂ ਦੇ ਘਰੇ ਰੰਗ ਭਾਗ ਲਾਵੇ।
ਸਹੀ ਗੱਲ ਆ,
ਆਪਾਂ ਨੂੰ ਜੇ ਇੰਨੀ ਇਹਨੇ ਕਮਾਈ ਕਰਾਈ ਆ, ਗਾਹਾਂ ਅਗਲੇ ਕਰਾਵੇ ਹੈ।
ਅਗਲਿਆਂ ਨੂੰ ਵੀ ਕਰਾਵੇ ਹਨਾ। ਵਧੀਆ ਆਪਾਂ ਐਂ ਧੋ ਸਮਾਰ ਕੇ ਚੰਗੀ ਤਰ੍ਹਾਂ ਛੱਡ ਕੇ ਆਉਣਗੇ। ਹੁਣ ਇਹ ਬਸ ਚੱਲੇ। ਹਾਏ, ਤੁਸੀਂ ਵਾਈਟ ਹੈਂਕੀ ਲਈ ਬੈਠੇ ਹੋ?
ਕਿਹੜਾ ਹੈ ਕੀ?
ਹਾਂ, ਮੈਂ ਕਿਤੇ ਹੈਂਕੀ ਤੁਹਾਡੇ ਕੋਲ।
ਨਹੀਂ ਨਹੀਂ, ਹੈ ਕੀ ਥੋੜੀ ਆ।
ਠੀਕ ਹੈ। ਇਹ ਕਹਿੰਦੇ ਚੱਲ ਭਾਈ ਆਪਣੀ ਇਹਦੀ ਵੀ ਯਾਦ ਰਹੂਗੀ, ਇਹਦਾ ਵੀ ਬਲੌਗ ਬਣਾਓ। ਮੈਂ ਬਸ ਅੱਜ ਮੇਰਾ ਜੀ ਨਹੀਂ ਕੀਤਾ ਸੀਗਾ, ਮੈਂ ਆ ਕੇ ਬਸ ਮੈਂ ਦੁਬਾਰਾ ਬਲੌਗ ਸ਼ੂਟ ਕੀਤਾ ਨਹੀਂ, ਕੰਮ ਕਰਕੇ ਹੁਣ ਮੈਨੂੰ ਐਂ ਲੱਗੀ ਜਾਂਦਾ ਵੀ ਸੌਂ ਜਾ। ਤੇ ਅੱਖਾਂ ਹਜੇ ਊਈਂ ਚੱਕਰ ਜਿਹੇ ਆਈ ਜਾਂਦੇ ਆ ਅੱਖਾਂ 'ਚ, ਐ ਨੀਂਦ ਪੂਰੀ ਰੜਕੀ ਜਾਂਦੀ ਆ। ਅੱਜ ਜਾ ਕੇ ਸੈੱਟ ਜੇ ਹੋਵਾਂਗੇ। ਪਹਿਲੀ ਗੱਲ ਤਾਂ ਸਾਰਿਆਂ ਤੋਂ ਪਹਿਲਾਂ ਆ ਕੇ ਜਿਹੜੀ ਘਰ ਦੀ ਚਾਹ ਪੀਤੀ ਜਾਂ ਦੁੱਧ,
ਹੁਣ ਅੱਖਾਂ ਖੁੱਲ ਗਈਆਂ।
ਉਹਨੇ ਅੱਖਾਂ ਖੋਲੀਆਂ ਬਈ। ਘਰ ਘਰ ਹੀ ਹੁੰਦਾ, ਆਪਾਂ ਮਾੜਾ ਨਹੀਂ ਕਹਿੰਦੇ ਉੱਥੋਂ ਦੀਆਂ ਚੀਜ਼ਾਂ ਨੂੰ, ਬਹੁਤ ਵਧੀਆ ਸੀ। ਤੇ ਪਰ ਐਂ ਹੁੰਦਾ ਕਿਤੇ ਵੀ ਜਾ ਵੜੀਏ ਆਪਾਂ ਆਪਦੇ ਘਰ ਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਮੈਂ ਮੇਰੇ ਪੁੱਤਾਂ ਨੂੰ ਸਲੀਪਰ ਲਿਆ ਕੇ ਦਿੱਤੇ ਨਾ, ਸਲੀਪਰ ਕਹਿੰਦੇ ਹੁੰਦੇ ਕਿ ਇਹਨਾਂ ਨੂੰ ਕੁਛ ਹੋਰ ਕਹਿੰਦੇ ਹੁੰਦੇ ਮੈਨੂੰ ਲੱਗਦਾ। ਚਾਅ ਚ ਪਾਈ ਫਿਰਦੀ ਆ ਇਹ। ਹੁਣ ਗਿੱਲੇ ਥਾਂ 'ਚ ਨਹੀਂ ਲੈ ਕੇ ਜਾਣੇ ਤੇ ਨਾ ਇਹਨਾਂ ਨੂੰ ਲੈ ਕੇ ਆਉਣਾ ਕੱਚੇ ਥਾਂ 'ਚ। ਵੀ ਆਪਾਂ ਕੀ ਸ਼ਾਪਿੰਗ ਕਰਕੇ ਲੈ ਕੇ ਆਉਂ ਵੀ ਦਿਖਾਵਾਂਗੇ। ਵੈਸੇ ਕੋਈ ਐ ਨਹੀਂ ਵੀ ਆਪਾਂ ਉੱਧਰਲੀ ਚੀਜ਼ ਤਾਂ ਆਪਾਂ ਲਿਆ ਜੇ ਨਹੀਂ ਸਕਦੇ ਹਨਾ, ਜਿਵੇਂ ਉੱਧਰਲੀਆਂ ਕੈਪ ਵਗੈਰਾ ਹੁੰਦੀਆਂ ਜਾਂ ਉਹ ਚੀਜ਼ਾਂ ਦੇ ਇੱਧਰ ਕਿਹੜਾ ਆਪਣੇ ਲੈਤੀਆਂ ਜਾਂਦੀਆਂ। ਬੱਚਿਆਂ ਨੂੰ ਲਿਆ ਤੇ ਇਹਦੇ ਡੈਡੀ ਨੂੰ ਲਿਆਤੀਆਂ ਕੈਪਸ। ਅੱਗੇ ਮੰਮੀ ਕਹੀ ਜਾਂਦੀ ਸੀ ਸਾਨੂੰ ਨੀ ਕੁਛ ਲੈ ਕੇ ਦੇ, ਤੇ ਮੈਂ ਕਿਹਾ ਕੁਛ ਹੈ ਹੀ ਨਹੀਂ, ਮੈਂ ਕੀ ਲਿਆ ਕੇ ਦਿੰਦੀ। ਕੈਪ ਵਗੈਰਾ ਜ਼ਿਆਦੇ ਸੀਗੀਆਂ ਉੱਥੇ, ਸੌਕਸ, ਨਿੱਕੇ ਬੱਚਿਆਂ ਦਾ ਸਮਾਨ, ਇਹੋ ਜਿਹਾ ਕੁਛ ਜਿਹਾ ਸੀਗਾ।
ਦੋ ਸੂਈਆਂ ਫਿਰਦੀਆਂ
ਤੇ ਕੋਸਟਲੀ ਆ ਜਿਹੜਾ ਉੱਥੇ ਬਹੁਤ ਜ਼ਿਆਦਾ ਸੀ।
Play by USB drive.
ਉਹ ਇਹ ਗੱਲ ਕੋਸਟਲੀ ਉੱਥੇ ਜ਼ਿਆਦਾ ਸੀਗਾ ਸਮਾਨ ਹਨਾ, 300 350 ਤੋਂ ਘੱਟ ਤਾਂ ਨਾਰਮਲੀ ਕਿਸੇ ਚੀਜ਼ ਦੀ ਗੱਲ ਹੀ ਨਹੀਂ ਕਰਦੀ ਸੀਗੀ। ਐਵੇਂ ਹੁੰਦਾ ਉਹਨਾਂ ਨੂੰ ਵੀ ਦੇਖਣ ਆਏ ਹੋਏ ਆ ਹਨਾ, ਵੀ ਖਰੀਦ ਹੀ ਲੈਣਗੇ ਸੀ। ਸਾਰਾ ਕੁਛ ਆਪਣੇ ਇੱਧਰਲੇ ਹੁੰਦਾ, ਬਸ ਇੱਕ ਆਪਾਂ ਨੂੰ ਐਵੇਂ ਹੁੰਦਾ ਵੀ ਚਲੋ ਆਪਾਂ ਗਏ ਆ ਚੀਜ਼ ਖਰੀਦ ਲਈਏ। ਮੈਂ ਆਪਦੇ ਵਾਸਤੇ ਉਦੋਂ ਮੈਂ ਇੱਥੋਂ ਕੈਪ ਤੇ ਮਫਲਰ ਜਿਹਾ ਲੈਣਾ ਭੁੱਲ ਗਈ, ਮੈਂ ਤਾਂ ਆਪਦੇ ਵਾਸਤੇ ਤਾਂ ਲੈ ਲਏ ਸੀਗੇ।
ਚਲ ਬੱਚਿਆਂ ਨੂੰ ਐ ਹੁੰਦਾ ਹੀ ਆ ਹਨਾ। ਮੰਮੀ ਹੱਸਣ ਲੱਗ ਗਏ, ਸਾਨੂੰ ਨੀ, ਮੈਂ ਕੁਛ ਹੈ ਹੀ ਨਹੀਂ ਸੀ, ਕੀ ਲਿਆ ਕੇ ਦਿੰਦੀ ਮੈਂ। ਤੇ ਇੱਕ ਮਹਿੰਗੀਆਂ ਬਹੁਤ ਸੀਗੀਆਂ ਹਨਾ ਚੀਜ਼ਾਂ। ਸਾਰਿਆਂ ਨੇ ਬਸ ਆਈਂ ਆਪਦੇ ਬੱਚਿਆਂ ਵਾਸਤੇ ਹੀ ਲੈਤੀਆਂ ਸੀਗੀਆਂ। ਕਿਸੇ ਨੇ ਕੈਪ ਲੈ ਲਈ, ਕਿਸੇ ਨੇ ਆ ਕੰਨਾਂ ਜਿਹਾਂ ਤੇ ਚੜਾਉਣ ਵਾਲੇ ਜਿਹੜੇ ਟੀਚੂ ਟੀਚੂ ਜੇ ਕਰਦੇ ਹਨਾ, ਮੇਰੇ ਮੈਡਮ ਲਾ ਕੇ ਦੇਖੀ ਜਾਂਦੀ ਸੀਗੀ, ਉਹਨਾਂ ਨੇ ਆਪਦੀ ਬੇਟੀ ਵਾਸਤੇ ਲੈਤਾ। ਬਸ ਇਹੋ ਜਿਹਾ ਕੁਛ ਹੀ ਲੈਤਾ, ਹੋਰ ਤਾਂ ਕੁਛ ਹੈ ਹੀ ਨਹੀਂ ਸੀਗਾ। ਤੇ ਕੜਾ ਚੂੜੀ ਸੀਗੇ ਜਿਹੜਾ ਉੱਥੇ ਹਨਾ, ਉਹ ਉੱਥੋਂ ਦੇ ਟਾਈਪ ਦਾ ਸੀਗਾ, ਚੌੜੇ ਚੌੜੇ ਜਿਹੇ। ਉਹ ਫਿਰ ਕੀ ਮੰਮੀ ਜਾਂ ਬੀਬੀ ਵਰਗਿਆਂ ਦੇ ਉਹ ਚੀਜ਼ ਕੀ ਸੋਹਣੀ ਲੱਗਦੀ ਹੈ ਹਨਾ। ਤੇ ਉਹ ਤਾਂ ਆਪ ਵੀ ਨਹੀਂ, ਮੇਰੇ ਵਰਗੀ ਦਾ ਵੀ ਨਹੀਂ ਲੈਣ ਨੂੰ ਜੀ ਕੀਤਾ, ਜਾਂ ਆਪਾਂ ਨੂੰ ਐ ਹੁੰਦਾ ਵੀ ਚੱਲ ਆਪਾਂ ਆਪਦੇ ਵਾਸਤੇ ਲੈ ਲਈਏ, ਬਟ ਬਾਹਲੇ ਜ਼ਿਆਦਾ ਚੌੜੇ ਜਿਹੇ ਸੀਗੇ ਉਹ ਚੂੜੀਆਂ ਚੱਪੇ ਜਿਹੇ। ਤੇ ਲਓ ਜੀ ਆਪਾਂ ਚਾਹ, ਹਾਂਜੀ ਧਰ ਲਓ, ਕੋਈ ਗੱਲ ਨਹੀਂ, ਇਹਨਾਂ ਨੇ ਕਿਹੜਾ ਉੱਥੇ ਦੂਰ ਜਾਣਾ ਨਾ ਤਾਂ ਕਰਕੇ। ਹਾਏ ਮੰਮੀ, ਮੇਰਾ ਕੰਮ ਵੱਧ ਗਿਆ, ਬੁਲਾ ਲਿਆ ਉੱਧਰ। ਹੁਣ ਐਡਾ ਸੋਹਣਾ ਮੈਂ ਸਾਫ਼ ਕਰਕੇ ਗਈ ਸੀ ਸਾਰਾ ਕੁਝ। ਲਾਈਵ ਕੰਮ ਵੱਧ ਗਿਆ ਮੇਰਾ, ਮੈਂ ਵੀ ਭੁੱਲ ਗਈ ਵੀ ਮੈਂ ਘੱਟ ਤੇ ਕੀਤਾ ਹੀ ਨਹੀਂ।
ਮੈਨੂੰ ਔਖੀ ਕਰਤਾ ਇਹਨੇ।
ਕੋਈ ਨਹੀਂ, ਕੋਈ ਨਹੀਂ, ਚਾਹ।
ਮੇਰਾ ਵਲੌਗ ਕਾਹਤੋਂ ਬਣਾਈ ਜਾਂਦੇ ਹੋ?
ਕਿਉਂ ਨਾ ਬਣਾਵਾਂ?
ਰਹਿਣ ਦੋ, ਰਹਿਣ ਦੋ। ਉਹ ਕਿੱਥੇ ਆ?
ਬਣਾ ਤਾ। ਇਹ ਮਿਲੋ ਜੀ ਸਾਡੇ ਕਾਕੇ ਨੂੰ। ਇਹ ਮੇਰਾ ਹੈਗਾ ਦਿਓਰ, ਰਾਜਸਥਾਨ ਵਾਲੇ, ਜਿਹੜੇ ਕਿ ਸਾਨੂੰ ਉਦੋਂ ਮਿਲੇ ਨਹੀਂ ਸੀ, ਕੋਈ ਵੀ ਨਹੀਂ ਸੀਗੇ ਇਹ। ਆ ਗਈ ਇੱਕ ਤਾਂ, ਆ ਗਈ, ਆ ਗਈ, ਆ ਗਈ।
ਬਾਬੇ ਦੀ।
ਚਲੋ।
ਚੰਗਾ ਮੈਂ ਕਹਾ।
ਚਲੋ ਜੀ, ਚਲੋ ਲੈ ਕੇ ਵਾਹਿਗੁਰੂ ਦਾ ਨਾਮ।
ਵਾਹਿਗੁਰੂ ਸੱਚੇ ਪਾਤਸ਼ਾਹ, ਬਾਬਾ ਸੁੱਖ ਵਾਧਾ ਕਰੀਂ ਸੱਚੇ ਪਾਤਸ਼ਾਹ ਅੱਗੇ।
ਚੱਲ ਵੀ ਲਾਣੇਦਾਰਾ।
ਉਹਨੇ ਓਨਾ ਚਿਰ ਆਉਣਾ ਨਹੀਂ।
ਵਾਧਾ ਕਰੇ ਵਿਚਾਰਿਆਂ ਨੂੰ ਜਿੰਨਾ ਜਾਂਦੇ।
ਭੇਜਦੇ ਆ। ਸੁਖਜਿੰਦਰ ਜਾ। ਨਾਲੇ ਉਹ ਟਲਦਾ ਸੀ, ਫਿਰ ਵੀ ਮੂਹਰੇ ਆਇਆ।
ਕੌਣ ਟਲਦਾ?
ਸੁਖਜਿੰਦਰ। ਗਏ ਉੱਧਰ ਤਾਂ ਟਰਾਲੀ ਆਉਂਦੀ ਮੂਹਰੇ। ਫਿਰ ਵਧੀਆ ਤੂੰ ਵਿਆਹ ਦੇਖੀਂ, ਫਿਰ ਜਾਈਂ। ਕੀ ਰਹਿ ਗਿਆ ਹਜੇ? ਲੈ ਮੈਂ ਪਾਵਾਂ। ਓਕੇ ਬਾਈ।
ਓਕੇ ਜੀ।
ਗਿਫਟ ਲੈ ਕੇ ਆਈਂ, ਠੀਕ ਆ?
ਜ਼ਰੂਰ। ਕਿਵੇਂ ਆਏ ਚੱਲ ਗਏ? ਚੰਗਾ ਤਾਈ ਜੀ। ਕੋਈ ਨਾ, ਰੁਪਈਆ ਨੂੰ ਕੀ ਆ?
ਦੱਸ।
ਬੈਗ ਖਾਲੀ ਰੱਖ ਦਿਓ।
ਡਿੱਗਣਾ ਪਈ।
ਨਹੀਂ ਡਿੱਗਦੀ, ਇਹ ਐਂ ਕਰ ਲੈ ਇਹਨੂੰ। ਹੌਲੀ ਚੱਲੂਗਾ, ਹੌਲੀ ਚੱਲੂਗਾ। ਲਓ ਜੀ, ਸਾਰੇ ਆਪਦੇ ਆਪਦੇ ਥਾਵਾਂ ਤੇ ਚਲੇ ਗਏ। ਮੈਂ ਆਇਆ ਹੋਇਆ ਸੀ ਕੱਲ੍ਹ ਦਾ ਮਿਲਣ ਆਪਾਂ ਨੂੰ ਰਾਜਸਥਾਨ ਤੋਂ, ਤੇ ਅੱਜ ਚਲਿਆ ਗਿਆ ਕੰਮਾਂ ਕਾਰਾਂ ਕਰਕੇ। ਅਸੀਂ ਤਾਂ ਕਿਹਾ ਸੀ 2 ਦਿਨ ਰਹਿ, ਪਰ ਇਹਨੇ ਸਾਰੇ ਰਿਸ਼ਤੇਦਾਰਾਂ 'ਚ ਜਾਣਾ ਸੀਗਾ, ਰਿਸ਼ਤੇਦਾਰੀਆਂ 'ਚ, ਉੱਧਰ ਭੂਆ ਜੀ ਕੇ ਵਿਆਹ 'ਤੇ ਜਾਣਾ, ਤੇ ਫਿਰ ਇੱਧਰ ਚਲਾ ਗਿਆ। ਹੁਣ ਇਹ ਗਿਆ ਆਪਦੀ ਮਾਸੀ ਕੋਲੇ, ਜਿੱਥੇ ਆਪਾਂ ਜਾ ਕੇ ਆਏ ਸੀ ਰਾਜਸਥਾਨ, ਹਨਾ, ਤੇ ਉੱਥੋਂ ਆਇਆ ਹੋਇਆ ਇਹ ਆਪਣੇ ਚਾਚਾ ਜੀ ਦਾ ਬੇਟਾ ਹੈ। ਲਓ ਜੀ, ਮਿਲੋ ਬੀਬੀ ਨੂੰ। ਬਹੁਤ ਦਿਨ ਹੋ ਗਏ ਆ ਵਲੌਗ ਦੇ ਵਿੱਚ, ਵਲੌਗਾਂ ਦੇ ਵਿੱਚ ਜਿਹੜਾ ਤੁਸੀਂ ਨਹੀਂ ਦੇਖਿਆ ਹੈਗਾ। ਲਓ ਜੀ, ਕਰੀਏ ਆਪਾਂ ਆਪਣੇ ਕੰਮ ਕਾਰ ਸਟਾਰਟ। ਕੰਮ ਕਾਰ ਤਾਂ ਸਟਾਰਟ ਕਰੇ ਨੂੰ ਕਾਫੀ ਟਾਈਮ ਹੋ ਗਿਆ, ਵਲੌਗ ਨਹੀਂ ਸਟਾਰਟ ਕੀਤਾ ਸੀਗਾ। ਤੇ ਸਿਰ ਨਾ ਜਿਹੜਾ ਭੁੱਖੀ ਜਾਂਦਾ, ਤੁਸੀਂ ਕਹੋਗੇ ਅੱਜ ਵਾਲੇ ਵਲੌਗ 'ਤੇ ਤੁਸੀਂ ਬਿਮਾਰੀਆਂ ਹੀ ਸੁਣਾਈ ਜਾਓਗੇ। ਹੌਲੀ ਹੌਲੀ ਜਿਹੜੀ ਸੈਟਿੰਗ ਬੈਠੂਗੀ। ਬੂਟਿਆਂ ਕੋਲੇ ਆ ਕੇ ਖੜ ਗਈ ਹੈ ਕੋਈ ਅਮਰੂਦ ਦੇਖਣ ਨੂੰ। ਖਾ ਗਏ ਬੱਚੇ ਸਾਰੇ ਤੋੜ ਕੇ, ਕੱਚੇ ਜਿਹੇ ਰਹਿ ਗਏ। ਤੇ ਡੋਰ ਡਿੱਗ ਪਈ, ਜਵਾਕ ਪਤੰਗ ਚੜਾਉਂਦੇ ਹੋਣਗੇ, ਬੂਟੇ 'ਚ ਫਸੀ ਪਈ ਹੈ, ਤਾਂ ਉੱਧੜੀ ਜਾਂਦੀ, ਹੋਰ ਕੋਈ ਗਲ ਚੜੂਗੀ ਕਿਸੇ ਦੇ। ਲਓ ਜੀ, ਬੀਬੀ ਆਪਣੇ ਕਰੀ ਜਾਂਦੇ ਸਬਜ਼ੀ ਪਾਣੀ ਦਾ ਕੰਮ। ਅੱਜ ਸਬਜ਼ੀ ਬਣਨੀ ਆ ਆਲੂ ਮਟਰ, ਉਲਝੇ ਪਏ, ਬਾਅਦ 'ਚ ਕੱਢ ਕੇ ਜਾਣਾ। ਦੇਖ ਕੇ ਬਾਹਰ ਆਪਣੀ ਮੇਥੀ, ਹਾਏ ਮੈਂ ਤਾਂ ਗੋਹਾ ਢਾਲ ਪੈ ਗਿਆ। ਪਸ਼ੂ ਬੰਨ੍ਹ ਕੇ ਤੇ ਮੈਂ ਉਹ ਕਰਨ ਲੱਗ ਗਈ, ਉਹਨਾਂ ਨੂੰ ਖਲ ਖਰਾਕਾ ਸੁੱਟਣ ਲੱਗ ਗਈ। ਚਲੋ ਇਹ ਵੀ ਟਾਲ ਕੇ ਜਾਵਾਂਗੇ। ਸਮਰੀਤ ਵਰਗੇ ਚਲੇ ਗਏ। ਆ ਕੀ ਓਏ ਬੂਟਾ ਲਾਤਾ? ਅੱਛਾ, ਇਹਨਾਂ ਨੇ ਸੰਤਰਿਆਂ ਦਾ ਕਿ ਨਿੰਬੂਆਂ ਦਾ ਬੂਟਾ ਲਾਤਾ? ਨਿੰਬੂਆਂ ਦਾ ਲੱਗਦਾ। ਲਓ ਜੀ, ਆਪਣੀ ਮੇਥੀ ਵਗੈਰਾ ਵੀ ਦੇਖੋ ਵਧੀਆ ਉੱਗ ਰਹੀ, ਸੰਘਣੀ ਸੰਘਣੀ ਸਾਰੀ। ਲਓ ਜੀ, ਇੱਧਰ ਆਪਾਂ ਕੰਮ ਕਰਕੇ ਜਾ ਕੇ ਟਾਲ ਕੇ ਜਾਈਏ ਤੇ ਮਾਂਜੀਏ ਭਾਂਡੇ ਵਗੈਰਾ। ਕਿੱਦਾਂ ਇਹਦੇ ਵੀ ਸਿੰਗ ਦਗਾਏ ਪਏ ਆ। ਐਤਕੀ ਅਸੀਂ ਇਹਦੇ ਸਿੰਗ ਦਗਾਉਣੇ ਭੁੱਲ ਹੀ ਗਏ ਸੀ, ਵਾਹਵਾ ਟਾਈਮ ਦੀ ਹੋ ਗਈ, ਹੁਣ ਜਾ ਕੇ ਇਹਦੇ ਜਿਹੜੇ ਸਿੰਗ ਦਗਾਏ ਆ। ਹਾਂ, ਪਿਆਉਣੇ ਆ ਪਾਣੀ ਸੋਨੂੰ ਵੀ।
ਪਤਾ ਮੈਂ ਪਹਿਲਾਂ ਗੱਲ ਕਰ ਲਈ ਕਿ ਨਹੀਂ, ਸਮਰੀਤ ਵਰਗੇ ਗਏ ਆ ਟਿਊਸ਼ਨ, ਤਾਂ ਕਰਕੇ ਜਿਹੜੀ ਘਰੇ ਪਈ ਹੈ ਸੁੰਨ ਸਰਾ ਤੇ ਇਹਦੇ ਡੈਡੀ ਵਰਗੇ ਵੀ ਹਜੇ ਜਿਹੜਾ ਟਰੈਕਟਰ ਕਰਨ ਗਏ ਹੋਏ ਆ, ਆਈ ਨਹੀਂ ਹੈਗੇ। ਤਾਂ ਕਰਕੇ ਫਿਰ ਮੈਂ ਪਸ਼ੂ ਨੂੰ ਤਾਂ ਬੰਨਤਾ, ਪੱਠੇ ਉਹ ਸਿੱਟ ਗਏ ਸੀ, ਤੂੜੀ ਵਗੈਰਾ ਲਾ ਕੇ ਸਿੱਟਤਾ ਇਹਨਾਂ ਨੂੰ। ਆਲੂ ਮਟਰ, ਹਰੇ ਮਟਰ ਹੈ।
ਹਾਂ, ਥੋੜੇ ਥੋੜੇ ਗਾਜਰਾਂ ਚ ਪਾ ਦੇ ਦੋ ਡੰਗ।
ਥੋੜੇ ਤਾਂ ਹੈਗੇ ਹੈਗੇ।
ਕਿਲੋ ਸੀਗੇ, ਕਿਲੋ ਸੀ।
ਥੋੜੇ ਜਿਹੇ ਲੱਗਦੇ ਆ ਤਾਂ ਪਾਏ ਲੱਗਦੇ ਪਹਿਲਾਂ।
ਕਈ ਕਿਲੋ ਲਿਆਏ ਸੀਗੇ, ਥੋੜੇ ਥੋੜੇ ਗਾਜਰਾਂ ਚ ਪਾਉਣੀਆਂ ਰਹੀਆਂ ਦੋ ਦਿਨ।
ਅੱਛਾ।
ਕੱਲ ਮੂੰਗੀ ਧਰ ਲਈ ਸੀਗੀ।
ਠੀਕ ਹੈ। ਅੱਜ ਸ਼ੂਜ਼ ਵਗੈਰਾ ਵੀ ਸਾਰੇ ਤੁਹਾਨੂੰ ਜੁੜੇ ਹੋਏ ਪਏ ਸੀ ਧੋਣ ਵਾਲੇ, ਸਮਰੀਤ ਦੇ ਡੈਡੀ ਦੇ, ਕੁਛ ਆਪਦੇ, ਥੋੜਾ ਥੋੜਾ ਕਰਕੇ ਜਿਹੜੇ ਕੰਮ ਕਾਰ ਅੱਜ ਕੀਤੇ ਆ। ਮੈਂ ਨਾ ਸੱਚ ਮੇਰਾ ਬਲੌਗ ਐਡਿਟ ਕਰਨ ਵਾਲਾ ਰਹਿੰਦਾ, ਬਲੌਗ ਐਡਿਟ ਕਰੀਏ ਜਿਹੜਾ ਤੁਸੀਂ ਪਿੱਛੇ ਦੇਖਿਆ, ਫੇਰ ਕਰਾਂਗੇ ਆਪਾਂ ਭਾਂਡਿਆਂ ਵੱਲ ਜਾਵਾਂਗੇ। ਆਪਦੇ ਉਧਰੋਂ ਕੰਮ ਕਾਰ ਜਿਹੜੇ ਸਾਰੇ ਨਿਬੇੜਿਆ ਏ ਤੇ ਹੁਣ ਆਪਦਾ ਖੋਲੀਏ ਉਹ ਬੈਗ ਤੇ ਸਾਂਭੀਏ ਆਪਦੀਆਂ ਕੋਟੀਆਂ ਵਗੈਰਾ, ਕਿਉਂਕਿ ਹਜੇ ਕੋਟੀ ਪਾਉਣ ਵਾਲੀ ਠੰਡ ਹੈ ਨਹੀਂ ਤੇ ਉਧਰ ਦੇਖ ਕੇ ਤਾਂ ਆਪਣੇ ਇੱਧਰ ਘੱਟ ਠੰਡ ਲੱਗਦੀ ਹੈ। ਤੇ ਆਹ ਵਾਲੇ ਹਜੇ ਉੱਤੇ ਦੇ ਪ੍ਰੈਸ ਕੀਤੇ ਪਏ ਸੀ ਤੇ ਹਜੇ ਭਰੀ ਪਈ ਹੈ ਕੁਰਸੀ। ਪਹਿਲਾਂ ਕੁਰਸੀ ਵਾਲੀ ਪ੍ਰੈਸ ਕਰੂੰਗੀ, ਫਿਰ ਮੈਂ ਨੀਚੇ ਆਪਦਾ ਬੈਗ ਹੈ ਜਿਹੜਾ ਖੋਲੂੰਗੀ ਤੇ ਫਿਰ ਮੈਂ ਉਹਦਾ ਸਮਾਨ ਜਿਹੜਾ ਰੱਖੂੰਗੀ। ਹਾਂਜੀ ਬੇਟੇ, ਮੇਰੀ ਗੱਲ ਸੁਣੀ, ਉਧਰ ਨਾ ਮੈਂ ਹਾਏ ਗੱਲ ਹੋ ਗਿਆ। ਬੈੱਡ ਦੀ ਢੋ ਤੋਂ ਸਾਰੀਆਂ ਨੋਟਬੁੱਕਸ ਕੱਢੀਆਂ ਸੀਗੀਆਂ ਤੇਰੀਆਂ ਤੇ ਆਦੇ ਬੈਗ 'ਚ ਪਾ ਲਾ। ਦੋ ਆ ਫਿਰਦੀਆਂ ਤੇਰੀਆਂ ਨੋਟਬੁੱਕਸ, ਸਕੂਲ ਜਾਣਾ ਕੱਲ ਨੂੰ।
ਨਹੀਂ ਮੰਮਾ, ਇਹ ਤਾਂ ਭਰੀਆਂ।
ਭਰੀਆਂ ਤਾਂ ਫਿਰ ਆਪਦੇ ਇੱਕ ਥਾਂ ਧਿਆਨ ਨਾਲ ਰੱਖ, ਜ਼ਰੂਰੀ ਹੈ ਇਹ, ਫਾਈਨਲ ਪੇਪਰ ਤੱਕ ਚਾਹੀਦੀਆਂ, ਇਹ ਨਹੀਂ ਹੈਗੀਆਂ ਵੀ ਭਰ ਗਈਆਂ ਤਾਂ ਰੱਖਤੀਆਂ ਆਪਾਂ, ਠੀਕ ਆ ਨਾ? ਨਾਲੇ ਯੂਨੀਫਾਰਮ ਵਗੈਰਾ ਸਾਰਾ ਕੁਝ ਪ੍ਰੈਸ ਕਰਾਂ, ਤੁਹਾਡੇ ਕੱਪੜੇ ਵਗੈਰਾ ਰੱਖ ਪੁੱਤ, ਫੇਅਰ ਕਾਪੀ ਹੈ ਇਹ। ਲਓ ਜੀ, ਨਿਬੇੜ ਦਈਏ ਕੰਮ ਕਰਾਂ, ਸਾਂਭਦੀ ਕੱਪੜੇ ਕੁੱਪੜੇ। ਤੇ ਅੱਜ ਵਲੌਗ ਵੀ ਆਪਣੇ ਤੋਂ ਬਹੁਤ ਥੋੜਾ ਬਣਿਆ, ਕੋਈ ਨਹੀਂ, ਕੱਲ ਤੋਂ ਆਪਾਂ ਕਰਦੇ ਹਾਂ ਕੰਟੀਨਿਊ। ਬਸ ਪਲੀਜ਼ ਸਪੋਰਟ ਕਰੋ, ਸਪੋਰਟ ਬਹੁਤ ਘੱਟ ਕਰ ਰਹੇ ਹੋ ਤੁਸੀਂ। ਲਓ ਜੀ, ਟਾਈਮ ਹੋ ਗਿਆ 8:30 ਦਾ। ਆਪਾਂ ਕੰਮ ਕਾਰ ਆ ਜਿਹੜੇ ਨਿਬੇੜ ਲਏ ਤੇ ਡੈਡੀ ਵਰਗੇ ਵੀ ਆ ਗਏ ਆ ਤੇ ਉਹ ਉਹਨਾਂ ਨੇ ਆ ਕੇ ਪਸ਼ੂ ਨੂੰ ਪੱਠੇ ਵਗੈਰਾ ਪਾਏ, ਕਿਉਂਕਿ ਮੈਂ ਪੱਠੇ ਨਹੀਂ ਪਾਏ ਸੀਗੇ, ਪਸ਼ੂ ਵਗੈਰਾ ਆਪਾਂ ਟਾਲ ਦਿੱਤੇ ਸੀਗੇ। ਤੇ ਹੁਣ ਉਹ ਜਿਵੇਂ ਕਿ ਆਪਣੀ ਗਾਈਆਂ ਸੂਣ ਵਾਲੀਆਂ ਹਨਾ, ਤੇ ਉਹਨਾਂ ਨੂੰ ਲੇਟੀ ਵਗੈਰਾ ਪਾਈ ਜਾਂਦੇ ਆ, ਘਿਓ ਘੂ ਵਗੈਰਾ ਪਾ ਕੇ। ਆਹ ਕੀ ਬਣਾਈ ਬੈਠੀ ਹੈ ਇਹ ਪੁੱਤ? ਇਹਦੇ 'ਚ ਕੁਛ ਨਹੀਂ ਹੈਗਾ, ਤੂੰ ਨਾ ਪੰਗੇ ਲੈ। ਓਹੋ, ਆਹ ਕੀ ਕਰਲੀ ਜੀ ਬਣਾਈ ਬੈਠੀ ਹੈ? ਖੜ ਜਾ, ਜਿੱਪਾਂ ਖਰਾਬ ਹੋ ਜਾਣਗੀਆਂ ਪੁੱਤ, ਕੁਛ ਨਹੀਂ ਹੈਗਾ ਇਹਦੇ 'ਚ, ਜਿਹੜਾ ਕੁਛ ਸੀਗਾ ਤੁਹਾਨੂੰ ਕੱਢ ਕੇ ਦੇਤਾ। ਆਹ ਦੇਖੋ ਜੀ, ਆਹ ਵਾਲੇ ਮੈਂ ਸੁਬਾਹ ਵੀ ਦਿਖਾਈ ਸੀਗੀ। ਆਹ ਸਮਰੀਤ ਨੂੰ ਲੈ ਕੇ ਦਿੱਤੇ ਸਲੀਪਰ, ਇਹਦੇ ਆਏ 500 ਦੇ, ਆਹ 500 ਦੇ ਦਿੱਤੇ ਉੱਥੇ। ਮੈਂ ਚੱਲ ਲੈ ਜਾਂਦੇ, ਬੱਚੇ ਖੁਸ਼ ਹੋ ਜਾਣਗੇ। ਤੇ ਆਹ ਪਏ ਆ ਨਵਰੀਤ ਦੇ, ਇਹਦੇ ਦਿੱਤੇ ਹੈਗੇ 400 ਦੇ।
ਘੈਂਟ ਹੈ? ਖੁਸ਼ ਹੈ? ਨਾ ਪੁੱਤ, ਉੱਥੋਂ ਚੀਜ਼ ਲੈਣ ਦਾ ਤਾਂ ਕੋਈ ਫਾਇਦਾ ਨਹੀਂ ਸੀ।
ਕਿਉਂ, ਮਹਿੰਗੀ ਵਾਲੀ ਹੈ?
ਉਹ ਤਾਂ ਉਹੀ ਸਮਾਨ ਆਪਣੇ ਮੰਡੀ ਹੈ।
ਹੂੰ।
ਬਸ ਆਪਾਂ ਨੂੰ ਐ ਹੁੰਦਾ ਵੀ ਚੱਲ ਗਏ ਆ, ਲੈ ਲਈਏ। ਪੁੱਤ ਬਾਈ ਘੱਟ ਕਰ।
ਹਾਂ।
ਆ ਮੈਂ ਕੈਪ ਲੈ ਲਈ ਕਿਉਂਕਿ ਉਹਦੇ ਮੈਂ ਇੱਥੋਂ ਲੈਣੀ ਭੁੱਲ ਗਈ ਸੀਗੀ। ਸੋਹਣੀ ਲੱਗੀ ਮੈਨੂੰ, ਇਹੋ ਜਿਹਾ ਕਲਰ ਹੀ ਵਧੀਆ ਲੱਗਦਾ ਆ ਚੀਜ਼।
ਹੂੰ।
ਆ ਮੈਂ ਤੁਹਾਡੇ ਵਾਸਤੇ ਲੈ ਲਿਆ ਸੀ ਮਫਲਰ। ਮੈਂ ਕਿਹਾ ਸਾਰਾ ਇਹਨਾਂ ਬੱਚਿਆਂ ਵਾਸਤੇ ਲੈ
ਬਾਲ
ਮੈਨੂੰ
ਲਿਆ ਸੀ, ਮੈਂ ਕਿਹਾ ਫਿਰ ਆਖਣਗੇ ਮੇਰੇ ਵਾਸਤੇ ਕੁਛ ਲੈਤਾ ਨਹੀਂ।
ਇਹ ਤਾਂ ਵਧੀਆ।
ਦਿਖਾ ਦੋ।
ਇੱਕ ਤੁਹਾਡੇ ਵਾਸਤੇ ਲੈਤੀ ਹੈਗੀ ਬਲੈਕ ਕੈਪ, ਉਹ ਪਤਾ ਨਹੀਂ ਕਿੱਥੇ ਰੱਖਤੀ। ਇੱਕ ਮੈਂ ਉਹਦੇ ਵਾਸਤੇ ਮਫਲਰ ਲੈਣਾ, ਮੈਂ ਲੈਣਾ ਤਾਂ ਉਹ ਸੀ ਲੱਡੂਆਂ ਜਿਹੇ ਵਾਲਾ, ਬਟ ਉਹ ਮਿਲਿਆ ਹੀ ਨਹੀਂ ਮੈਨੂੰ, ਫਿਰ ਮੈਂ ਇਹ ਲੈ ਲਿਆ। ਮੈਨੂੰ ਇਹਦਾ ਕੱਪੜਾ ਬਹੁਤ ਸੌਫਟ ਲੱਗਿਆ। ਲੈ 400 ਦਾ ਆਇਆ ਇਹ ਸਟਾਲ।
ਹੂੰ।
400 ਦਾ। ਗੱਲ ਕਰ ਕੱਪੜਾ ਸੋਹਣਾ ਗਾ। ਭਾਈ ਹੋਰ ਤਾਂ ਬਾਹਲਾ ਕੁਛ ਖਰੀਦਿਆ ਨਹੀਂ ਹੈਗਾ। ਹੋਰ ਫਿਰ ਖਰੀਦੇ ਵੀ ਕੀ ਕੀ ਕਰਨਾ ਸੀ। ਇਹ ਵੀ ਮੇਰੇ ਕੋਲੇ ਹੈ ਨਹੀਂ ਸੀ, ਇਹਨਾਂ ਚੀਜ਼ਾਂ ਬਿਨਾਂ ਸਰਦਾ ਨਹੀਂ ਸੀ, ਤਾਂ ਕਰਕੇ ਲੈਤੇ। ਹੋਰ ਤਾਂ ਕੀ ਲੈਣਾ ਸੀਗਾ, ਆਹੀ ਕੁਛ ਸੀ, ਹੋਰ ਤਾਂ ਕੁਛ ਨਹੀਂ ਸੀ ਉੱਥੇ। ਸੂਟ ਵਗੈਰਾ ਜੇ ਸੀਗੇ ਉੱਥੋਂ ਜਿਹੜੇ ਆਹ ਪਸ਼ਮੀਨੇ ਦੇ ਸੂਟ ਆ, ਉੱਥੋਂ ਨਾਲੋਂ ਸਮਾਂ ਦੀ ਆਪਣੇ ਸਸਤੇ ਆ।
ਮੰਮੀ।
ਲੈ ਪੁੱਤ।
ਉੱਥੇ ਜ਼ਿਆਦਾ ਮਹਿੰਗੇ ਬੋਲ ਰਹੇ ਸੀਗੇ ਉਹ। ਇਹ ਹੌਲੀ ਹੌਲੀ ਲੂਜ਼ ਹੋ ਜੂਗੀ।
ਗੁੜ ਪਾਇਆ ਹੋਇਆ ਦੋਨਾਂ ਨੇ।
ਮੂੰਹ ਦੇ ਕੀ ਕੀਤਾ ਦੁੱਧ ਪੀਣ ਦੇ ਨਾਂ ਤੇ।
ਹਾਂ, ਦੁੱਧ ਦੇ ਨਾਂ ਤੇ ਕਿਵੇਂ ਮੂੰਹ ਕਰ ਲੈਂਦੇ ਆ।
ਉੱਠੋ ਪੁੱਤ ਪੀ ਸਮਰੀਤ। ਚੱਲ ਮੈਂ ਸੌਣਾ।
ਖੜ ਜਾ, ਇਹਨੂੰ ਠਾਰ ਕੇ ਦਿੰਦਾ। ਇਹਨੂੰ ਠਾਰ ਕੇ ਦਿੰਦਾ।
ਗੁੜ ਵਾਲਾ।
ਤੱਤਾ।
ਮੈਂ ਐਵੇਂ ਧਰਿਆ ਹੀ ਉੱਥੇ, ਮੈਂ ਕਿਹਾ ਚੱਲ ਨਿੱਘਾ ਜਿਹਾ ਰਹੂਗਾ।
ਤੱਤਾ ਨਾ ਕਰ।